ਕਿ ਪੜ੍ਹਾਈ ਤੋਂ ਬਗੈਰ ਕੁਛ ਨਹੀਂ ਹੈ। ਪੜ੍ਹੋ, ਲਿਖੋ, ਸੰਘਰਸ਼ ਕਰੋ। ਔਰ ਇਹ ਨਾਰਾ, ਪੜ੍ਹੋ, ਲਿਖੋ, ਸੰਘਰਸ਼ ਕਰੋ। ਪੜ੍ਹਾਈ ਬਹੁਤ ਜ਼ਰੂਰੀ ਹੈ, ਪੜ੍ਹਨਾ ਜ਼ਰੂਰੀ ਹੈ।
ਇੱਕ ਰੋਟੀ ਘੱਟ ਖਾ ਲਓ।
ਪਰ ਉਹ ਬੇਮੁਕੱਦਰੇ ਲੋਕ ਨੇ ਜਿਹੜੇ ਇੱਥੇ ਨਹੀਂ ਆਉਂਦੇ। ਐਸੇ ਲੋਕਾਂ ਲਈ ਕਿਸੇ ਸ਼ਾਇਰ ਨੇ ਲਿਖਿਆ ਕਿ अपने दर पे किसी को बुलाना ये भी शामिल है तेरी रजा में, अपने दर पे किसी को बुलाना ये भी शामिल है तेरी रजा में, तेरा जलवा मुयस्सर किसी को और किसी को मुयस्सर नहीं है। यूं तो जमाने में दर है लाखों, पर तेरे दर सा एक नहीं है। ਆਓ ਕਿਸ ਤਰ੍ਹਾਂ ਗਾਗੜ ਸਾਹਿਬ ਦੀ ਮੁਖਾਰਬਿੰਦ ਤੋਂ ਕਿ ਡਗਮਗ ਨਈਆਂ ਡੋਲਦੀ। ਇਹ ਭਜਨ ਇਤਿਹਾਸਿਕ ਭਜਨ ਹੈ ਜੀ। ਮਾਂ ਗੋਮਤੀ ਦਾ ਨਾਮ ਸੁਣਿਆ ਜੀ? ਹੱਥ ਖੜੇ ਕਰਕੇ ਦੱਸੋ, ਮਾਂ ਗੋਮਤੀ ਦਾ ਨਾਮ ਕਿਹਨੇ ਸੁਣਿਆ ਜੀ? ਇਹ ਦੇਖੋ ਜੀ, ਇਤਿਹਾਸਿਕ ਭਜਨ ਆ। ਕਿਤੇ ਨਾ ਕਿਤੇ ਅਫਸੋਸ ਵੀ ਹੁੰਦਾ ਕਿ ਸਾਨੂੰ ਸਾਡਾ ਇਤਿਹਾਸ ਹੀ ਨਹੀਂ ਪਤਾ ਹੈਗਾ ਜੀ। ਮੇਰੀ ਬੇਨਤੀ ਹੈ, ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣਾ ਇਤਿਹਾਸ ਵੀ ਜ਼ਰੂਰ ਸਮਝਾਇਆ ਕਰੋ ਜੀ, ਕਿਉਂਕਿ ਜਿਹੜੀ ਕੌਮ ਨੂੰ ਆਪਣਾ ਇਤਿਹਾਸ ਹੀ ਨਹੀਂ ਪਤਾ, ਉਹ ਸਮਾਜ ਤਰੱਕੀ ਕਿੱਦਾਂ ਕਰ ਸਕਦਾ ਜੀ? ਮਾਂ ਗੋਮਤੀ ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਬਹੁਤ ਵੱਡੀ ਭਗਤ ਹੋਈ ਹੈ ਜੀ। ਤੇ ਇੱਕ ਉਹਨਾਂ ਦਾ ਬੇਟਾ ਹੋਇਆ ਜੀ ਕਨੌਜ। ਇੱਕ ਦਿਨ ਮਾਂ ਗੋਮਤੀ ਸੁੱਤੀ ਪਈ ਹੈ।
ਮੈਂ ਬੀਬੀਆਂ ਨੂੰ ਬੇਨਤੀ ਕਰਦਾ, ਸਾਰੇ ਸਟੇਜ ਤੇ ਆ ਜਾਓ, ਸਾਰਿਆਂ ਨੂੰ, ਬੀਬੀਆਂ ਨੂੰ, ਸਾਡੇ ਮੁਲਾਜ਼ਮ ਸਾਥੀ ਬੀਬੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆ ਜਾਣ।
ਇੱਕ ਹਾਈ ਕੋਰਟ ਦਾ ਫੈਸਲਾ ਆਇਆ ਸੀ ਕਿ ਜਿਹੜੇ ਪੱਚੀ ਪਰਸੈਂਟ ਜਿਹੜੇ ਗਰੀਬ ਲੋਕ ਨੇ, ਜਿਹੜੀ ਉਹਨਾਂ ਦੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਹੈ, ਜਿਹੜੀ ਉਹਨਾਂ ਦੀ ਸੀਟਾਂ ਬਣਦੀਆਂ ਨੇ, ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਕਈ ਵਾਰ ਜਿਹੜੇ ਬੱਚੇ ਨੇ ਜਿਹੜੇ ਉਹ ਗਰੀਬ ਅਡਾਪਟ ਨਹੀਂ ਕੀਤੇ ਜਾ ਰਹੇ ਹਨ।
ਪ੍ਰੈਸ ਰਿਪੋਰਟਰ ਜੀ ਸਾਡੇ ਬੇਅੰਤ ਸਿੰਘ ਜੀ,
ਵੈਸੇ ਐਸਾ ਇਸ਼ੂ ਤਾਂ ਕਿਉਂਕਿ ਪ੍ਰਾਈਵੇਟ ਸਕੂਲਾਂ 'ਚ ਤਾਂ ਕੋਈ ਵੀ ਬੰਦਾ ਭਰਤੀ ਹੋ ਸਕਦਾ ਜੀ, ਇਸ ਤਾਂ ਕੋਈ ਪ੍ਰੋਬਲਮ ਹੈ ਨਹੀਂ, ਤਾਂ ਫੀਸ ਹੈ ਉਹਨਾਂ ਦੀ।
ਨਹੀਂ ਨਹੀਂ, ਪ੍ਰਾਈਵੇਟ ਸਕੂਲਾਂ ਦੇ ਵਿੱਚ ਪੱਚੀ ਪਰਸੈਂਟ ਸੀਟਾਂ ਨੇ ਜਿਹੜੀਆਂ ਉਹ ਹਾਈ ਕੋਰਟ ਨੇ ਇਸ
ਸਰਦਾਰ ਤੇਜਾ ਸਿੰਘ ਜੀ,
ਇੰਸਪੈਕਟਰ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਮੰਚ ਤੇ ਆ ਜਾਣ।
ਵਾਰ ਪੰਜਾਬ ਸਰਕਾਰ ਜਿਹੜਾ ਬਾਹਰਲੇ ਸਟੇਟਾਂ ਦੇ ਵਿੱਚ ਇਹ ਕਈ ਸਾਲਾਂ ਤੋਂ ਰੂਲ ਲਾਗੂ ਆ, ਪਰ ਪੰਜਾਬ ਦੇ ਪੰਜਾਬ ਦੇ ਵਿੱਚ ਪੈਂਡਿੰਗ ਦੀ ਉੱਨੀ ਫਰਵਰੀ ਦਾ ਫੈਸਲਾ ਇਹ ਹਾਈ ਕੋਰਟ ਦਾ ਆਇਆ ਸੀ।
ਨਹੀਂ, ਬਿਲਕੁਲ ਇਹ ਹੋਣਾ ਚਾਹੀਦਾ ਜੀ। ਦੇਖੋ, ਜ- ਜੋ ਕਿਸੇ ਵੀ ਕਾਸਟ ਤੋਂ, ਕਿਸੇ ਵੀ ਅ, ਅ, ਫਿਰਕੇ ਨੂੰ ਜੋ ਜੋ ਅ, ਸੰਵਿਧਾਨ ਦੇ ਮੁਤਾਬਕ ਜਿਹੜਾ ਹੈ ਮਿਲਿਆ, ਉਹ ਮਿਲਣਾ ਚਾਹੀਦਾ। ਬਿਲਕੁਲ ਅਸੀਂ ਇਹਦੇ ਹੱਕ 'ਚ ਆ ਜੀ। ਅ, ਤੇ ਪ੍ਰਾਈਵੇਟ ਸਕੂਲਾਂ ਵਿੱਚ ਕੀ, ਸਭ ਸਭ ਜਗ੍ਹਾ ਦੇ ਉੱਪਰ ਇਹ ਲਾਗੂ ਹੋਣਾ ਚਾਹੀਦਾ। ਅਸੀਂ ਇਹਦੇ ਹੱਕ ਵਿੱਚ ਹਾਂ।
ਕਿਉਂ ਬਦਲ।
ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਪਹਿਲੀ ਵਾਰ ਮਨਾਇਆ ਜਾ ਰਿਹਾ ਹੈ ਤੇ ਬਹੁਤ ਹੀ ਅ, ਖੁਸ਼ੀ ਦੀ ਗੱਲ ਹੈ ਤੇ ਬਹੁਤ ਹੀ ਵੱਡਾ ਪਹਿਲ ਕਦਮ ਕੀਤਾ ਹੈ ਡਾਗਰ ਜੀ ਨੇ, ਅਜੇ ਜੀ ਨੇ, ਇੰਡੀਆ ਰਾਮ ਜੀ ਨੇ ਤੇ ਇੱਥੇ ਬਹੁਤ ਹੀ ਅ, ਸ਼ਰਧਾ ਭਾਵ ਨਾਲ ਮਨਾਇਆ ਜਾ ਰਿਹਾ ਹੈ। ਤੇ ਜੋ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਜੋ ਉਹਨਾਂ ਦੀ ਦੇਣ ਸੀਗੀ, ਜੋ ਹੱਕ ਸੀਗੇ, ਤੇ ਉਹਨਾਂ ਲਈ ਲੜਨਾ ਸਿਖਾਇਆ ਤੇ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਉਹਨਾਂ ਦੇ ਹੱਕਾਂ, ਲੋਕਾਂ ਦੇ ਹੱਕਾਂ ਲਈ, ਖੁਦ ਦੇ ਹੱਕ ਲਈ ਵੀ ਲੜਨਾ ਸਿਖਾਇਆ ਜਿਹੜਾ ਉਹ ਉਵੇਂ ਹੀ ਜਾਰੀ ਰਹੇਗਾ।
ਸਾਡੇ ਕਾਮਰੇਡ ਸੋਹਣ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਵੀ ਸਨਮਾਨ ਹੋਣ ਜਾ ਰਿਹਾ ਜੀ।
ਇੱਥੇ ਉਹਨਾਂ ਦੀਆਂ ਐਜੂਕੇਸ਼ਨ ਨੂੰ ਜੋ ਉਹਨਾਂ ਨੇ ਦਿੱਤਾ ਹੈ, ਪਹਿਲ ਦੇ ਆਧਾਰ ਦਿੱਤਾ ਹੈ ਔਰ ਜੋ ਰਾਈਟ ਟੂ ਇਕੁਅਲ ਇਕੁਐਲਿਟੀ the right ਦਿੱਤਾ ਹੈ ਤੇ ਉਹਦੇ ਹਿਸਾਬ ਨਾਲ ਐਜੂਕੇਸ਼ਨ ਦਾ ਰਾਈਟ ਦਿੱਤਾ ਹੈ ਤੇ ਉਹ ਵੀ ਉਰੇ ਉਹਨਾਂ ਦੀ ਗੱਲਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਤੇ ਅੱਜ ਉਹਨਾਂ ਦੀ ਦੇਣ ਹੀ ਹੈ ਕਿ ਅਸੀਂ ਜਿਹੜੇ ਇਸ ਖੁੱਲ੍ਹੇ ਸਮਾਜ ਦੇ ਵਿੱਚ ਸਾਹ ਲੈ ਰਹੇ ਹਾਂ ਔਰ ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੀਆਂ ਗੱਲਾਂ ਨੂੰ ਇੱਥੇ ਅਸੀਂ ਮਾਣ ਰਹੇ ਹਾਂ ਤੇ ਇੱਥੇ ਅਸੀਂ ਖੜ੍ਹੇ ਹਾਂ। ਤੇ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੱਥੇ ਅ, ਪਹਿਲੀ ਵਾਰ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਇਆ ਹੈ ਤੇ ਕੋਸ਼ਿਸ਼ ਹੈ ਕਿ ਹਰ ਵਾਰ ਇਹਨੂੰ ਅੱਗੇ ਵੀ ਚਾਲੂ ਰੱਖਿਆ ਜਾਏਗਾ ਤੇ ਹਰ ਸਾਲ ਇਹਨੂੰ।